ਦੋਸਤੋ, ਇਸ ਖਬਰ ਨੂੰ ਵੱਧ ਤੋਂ ਵੱਧ like ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਇਹ ਖਬਰ ਉਹਨਾਂ ਲੋਕਾਂ ਤੱਕ, ਉਹਨਾਂ ਰਿਸ਼ਵਤਖੋਰਾਂ ਤੱਕ ਪਹੁੰਚ ਸਕੇ। vigilance ਵਿਭਾਗ ਨੇ ਇੱਕ ਹੋਰ ਰਿਸ਼ਵਤਖੋਰ ਨੂੰ ਕਾਬੂ ਕੀਤਾ। ਦੱਸ ਦਈਏ ਕਿ ਮਾਮਲਾ ਲੁਧਿਆਣਾ ਦੇ ਨਗਰ ਨਿਗਮ ਦਾ ਕਲਰਕ ਜਨਮ ਸਰਟੀਫਿਕੇਟ ਵਿੱਚ ਦਰੁਸਤੀ ਬਦਲੇ ਗਿਆਰਾਂ ਹਜ਼ਾਰ ਪੰਜ ਸੌ ਰੁਪਏ ਦੀ riswat ਲੈਣ ਦੇ ਦੋਸ਼ ਹੇਠ vigilance ਬਿਊਰੋ ਲੁਧਿਆਣਾ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਦਰਅਸਲ ਮਾਮਲਾ ਲੁਧਿਆਣਾ ਦੇ ਨਗਰ ਨਿਗਮ ਜੋਨ ਏ ਦਾ ਹੈ, ਜਿੱਥੇ ਕਿ ਮੋਹਿਤ ਮਹਾਜਨ, ਜੋ ਕਿ corporation ਦੇ ਵਿੱਚ ਕਲਰਕ ਵਜੋਂ ਡਿਊਟੀ ਨਿਭਾ ਰਿਹਾ, ਜਨਾਬ ਜੀ ਨੇ ਸਰਟੀਫਿਕੇਟ ਦੀ ਦਰੁਸਤੀ ਲਈ ਤੀਹ ਹਜ਼ਾਰ ਰੁਪਏ ਦੀ ਮੰਗ ਕੀਤੀ ਸੀ, ਪਰ ਗਿਆਰਾਂ ਹਜ਼ਾਰ ਪੰਜ ਸੌ ਰੁਪਏ ਦੇ ਵਿੱਚ ਗੱਲ ਨਿਬੜੀ। ਫੇਰ ਕੀ ਸੀ, vigilance ਵਿਭਾਗ ਨੇ ਮੌਕੇ ਤੇ ਹੀ ਇਹ ਜਨਾਬ ਨੂੰ riswat ਲੈਂਦਿਆਂ ਹੋਇਆ ਦਬੋਚ ਲਿਆ। ਬਾਕੀ ਆਓ ਸੁਣਦੇ ਹਾਂ ਐਸਐਸਪੀ vigilance ਕੀ ਕਹਿ ਰਹੇ ਹਨ।
ਹਾਂਜੀ ਸਰ, ਕੀ ਮਾਮਲਾ ਹੈ ਸਰ corporation ਦਾ ਸਰ ਜਿਹੜਾ ਫੜਿਆ ਗਿਆ ਕਲਰਕ?
ਇੱਕ ਰਜਿੰਦਰ ਪਾਲ ਸ਼ਰਮਾ ਨੇ, ਰਾਮਪੁਰਾ ਫੂਲ ਦੇ ਰਹਿਣ ਵਾਲੇ, ਬਠਿੰਡਾ ਜ਼ਿਲ੍ਹੇ ਦੇ। ਇਹਨਾਂ ਨੇ ਆਪਣੇ ਬਰਥ ਸਰਟੀਫਿਕੇਟ ਵਿੱਚ ਫਾਦਰ ਦੇ ਨਾਂ ਦੀ ਕਰੈਕਸ਼ਨ ਕਰਾਉਣੀ ਸੀਗੀ। ਇਹਨਾਂ ਨੇ ਇੱਥੇ ਅਪਲਾਈ ਕੀਤਾ ਸੀਗਾ zone A corporation, municipal corporation ਦਾ ਦਫ਼ਤਰ ਜਿਹੜਾ ਹੈਗਾ, ਆਪਣਾ bus stand, local bus stand ਪੁਰਾਣਾ ਜਿਹੜਾ ਹੈਗਾ, ਉਹਦੇ ਲਾਗੇ ਦਫ਼ਤਰ ਹੈਗਾ। ਉੱਥੇ ਮੋਹਿਤ ਮਹਾਜਨ ਜਿਹੜਾ ਇਹਨਾਂ ਦਾ ਡੀਲਿੰਗ ਹੈਂਡ ਹੈ, ਕਲਰਕ ਹੈਗਾ, ਉਹ ਫਿਰ ਮਿਲਿਆ ਸੀ। ਉਹਨੇ ਫਿਰ ਇਹਨਾਂ ਕੋਲ ਇਸ ਕੰਮ ਵਾਸਤੇ ਤੀਹ ਹਜ਼ਾਰ ਰੁਪਏ ਮੰਗੇ ਸੀਗੇ ਔਰ ਇਹਨੇ ਕਿਹਾ ਸੀ ਮੇਰੇ ਕੋਲ ਇੰਨੇ ਨਹੀਂ ਹੈਗੇ। ਕਹਿੰਦੇ ਇਹ ਤਾਂ ਦੇਣੇ ਪੈਣੇ ਤੁਹਾਨੂੰ। ਇਹਨਾਂ ਨੇ ਫਿਰ ਦਸ ਹਜ਼ਾਰ ਪਹਿਲੇ ਦਿਨ ਹੀ ਮੰਗੇ, ਨੌ ਹਜ਼ਾਰ ਇਹਨਾਂ ਨੇ ਕੈਸ਼ ਦਿੱਤਾ ਉਹਨੂੰ, ਹਜ਼ਾਰ ਰੁਪਇਆ ਇਹਨਾਂ ਨੇ ਗੂਗਲ ਪੇ ਕਰਤਾ। ਉਸ ਤੋਂ ਬਾਅਦ ਫਿਰ ਇਹਨਾਂ ਨੇ ਪੰਦਰਾਂ ਸੌ ਰੁਪਇਆ ਗੂਗਲ ਪੇ ਰਾਹੀਂ ਲਿਆ ਔਰ ਉਸ ਤੋਂ ਬਾਅਦ ਇਹਨਾਂ ਦਾ ਫਿਰ ਵੀ ਪੈਸੇ ਰਿਮੇਨਿੰਗ ਅਮਾਊਂਟ ਮੰਗ ਰਹੇ ਸੀਗੇ ਔਰ ਇਹਨਾਂ ਨੇ ਫਿਰ ਐਂਟੀ ਕਰਪਸ਼ਨ ਐਕਸ਼ਨ ਲਾਈਨ ਜਿਹੜੀ ਪੰਜਾਬ ਗੌਰਮੈਂਟ ਦੀ ਹੈ, ਉੱਤੇ ਕੰਪਲੇਂਟ ਦ ਦਾਇਰ ਕੀਤੀ ਸੀਗੀ, ਜਿਹਦੀ ਫਿਰ ਇਨਕੁਆਇਰੀ ਡੀਐਸਪੀ ਰੇਂਜ ਟੂ ਸਾਡੇ ਸ਼ਿਵਚੰਦ ਡੀਐਸਪੀ ਹੈਗੇ ਨੇ, ਉਹਨਾਂ ਨੇ ਕੀਤੀ। ਇਨਕੁਆਇਰੀ ਦੌਰਾਨ ਹਾਲਾਤ ਸਹੀ ਪਾਏ ਗਏ ਔਰ ਜਿਹੜਾ ਮੋਹਿਤ ਮਹਾਜਨ ਜਿਹੜਾ ਡੀਲਿੰਗ ਹੈਂਡ ਹੈ, ਇਹਨੂੰ ਅੱਜ ਗ੍ਰਿਫਤਾਰ ਕਰ ਲਿਆ, ਮੁਕੱਦਮਾ ਦਰਜ ਕਰ ਲਿਆ ਸੀ ਔਰ ਕੱਲ੍ਹ ਨੂੰ ਇਹਨੂੰ ਅਦਾਲਤ 'ਚ ਪੇਸ਼ ਕੀਤਾ ਜਾਵੇਗਾ।
ਸਰ, ਇਹ ਉੱਥੇ ਆਪਣੇ ਹੈਗੇ ਕਿੰਨੇ ਚਿਰ ਤੋਂ ਉੱਥੇ ਇਹ ਜੌਬ ਕਰ ਰਿਹਾ ਸੀਗਾ, ਡਿਊਟੀ ਸੀ ਇਹਦੀ?
ਇਹ ਕਾਫੀ ਦੇਰ ਦਾ ਲੱਗਾ ਹੋਇਆ, ਬਾਕੀ ਸਾਰਾ ਥੋਰਲੀ ਵੈਰੀਫਿਕੇਸ਼ਨ ਕਰਾਂਗੇ ਕਦੋਂ ਦਾ ਲੱਗਾ ਹੋਇਆ। ਬਾਕੀ ਹੋਰ ਵੀ ਇਹ 'ਚ ਕੋਈ ਇਨਵੋਲਵ ਹੋਇਆ, ਉਹਦੇ ਬਾਰੇ ਵੀ ਵੈਰੀਫਾਈ ਕਰਾਂਗੇ।
ਮਾਮਲਾ ਫਿਲਹਾਲ ਇੱਕ ਹੀ ਸਾਹਮਣੇ ਆਇਆ ਜੀ ਇਹਦਾ ਕਿ ਹੋਰ ਵੀ ਹੈਗੇ?
ਅਜੇ ਫਿਲਹਾਲ ਇੱਕ ਹੀ ਸਾਹਮਣੇ ਆਇਆ, ਬਾਕੀ ਸਾਰੀ ਹੋਰ ਜਾਂਚ ਕਰਾਂਗੇ।
ਹਾਂਜੀ ਸਰ, ਕੀ ਮਾਮਲਾ ਹੈ ਸਰ corporation ਦਾ ਸਰ ਜਿਹੜਾ ਫੜਿਆ ਗਿਆ ਕਲਰਕ?
ਇੱਕ ਰਜਿੰਦਰ ਪਾਲ ਸ਼ਰਮਾ ਨੇ, ਰਾਮਪੁਰਾ ਫੂਲ ਦੇ ਰਹਿਣ ਵਾਲੇ, ਬਠਿੰਡਾ ਜ਼ਿਲ੍ਹੇ ਦੇ। ਇਹਨਾਂ ਨੇ ਆਪਣੇ ਬਰਥ ਸਰਟੀਫਿਕੇਟ ਵਿੱਚ ਫਾਦਰ ਦੇ ਨਾਂ ਦੀ ਕਰੈਕਸ਼ਨ ਕਰਾਉਣੀ ਸੀਗੀ। ਇਹਨਾਂ ਨੇ ਇੱਥੇ ਅਪਲਾਈ ਕੀਤਾ ਸੀਗਾ zone A corporation, municipal corporation ਦਾ ਦਫ਼ਤਰ ਜਿਹੜਾ ਹੈਗਾ, ਆਪਣਾ bus stand, local bus stand ਪੁਰਾਣਾ ਜਿਹੜਾ ਹੈਗਾ, ਉਹਦੇ ਲਾਗੇ ਦਫ਼ਤਰ ਹੈਗਾ। ਉੱਥੇ ਮੋਹਿਤ ਮਹਾਜਨ ਜਿਹੜਾ ਇਹਨਾਂ ਡੀਲਿੰਗ ਹੈਂਡ ਹੈ, ਕਲਰਕ ਹੈਗਾ, ਉਹ ਫਿਰ ਮਿਲਿਆ ਸੀ। ਉਹਨੇ ਫਿਰ ਇਹਨਾਂ ਕੋਲ ਇਸ ਕੰਮ ਵਾਸਤੇ ਤੀਹ ਹਜ਼ਾਰ ਰੁਪਏ ਮੰਗੇ ਸੀਗੇ ਔਰ ਇਹ- ਇਹਨੇ ਕਿਹਾ ਸੀ ਮੇਰੇ ਕੋਲ ਇੰਨੇ ਨਹੀਂ ਹੈਗੇ। ਕਹਿੰਦੇ ਕਾ ਇਹ ਤਾਂ ਦੇਣੇ ਪੈਣੇ ਤੁਹਾਨੂੰ। ਇਹਨਾਂ ਨੇ ਫਿਰ ਦਸ ਹਜ਼ਾਰ ਪਹਿਲੇ ਦਿਨ ਹੀ ਮੰਗੇ, ਨੌ ਹਜ਼ਾਰ ਇਹਨਾਂ ਨੇ ਕੈਸ਼ ਦਿੱਤਾ ਉਹਨੂੰ, ਹਜ਼ਾਰ ਰੁਪਇਆ ਇਹਨਾਂ ਨੇ ਗੂਗਲ ਪੇ ਕਰਤਾ। ਉਸ ਤੋਂ ਬਾਅਦ ਫਿਰ ਇਹਨਾਂ ਨੇ ਪੰਦਰਾਂ ਸੌ ਰੁਪਇਆ ਗੂਗਲ ਪੇ ਰਾਹੀਂ ਲਿਆ ਔਰ ਉਸ ਤੋਂ ਬਾਅਦ ਇਹਨਾਂ ਦਾ ਫਿਰ ਵੀ ਪੈਸੇ ਰਿਮੇਨਿੰਗ ਅਮਾਊਂਟ ਮੰਗ ਰਹੇ ਸੀਗੇ ਔਰ ਇਹਨਾਂ ਨੇ ਫਿਰ ਐਂਟੀ ਕਰਪਸ਼ਨ ਐਕਸ਼ਨ ਲਾਈਨ ਜਿਹੜੀ ਪੰਜਾਬ ਗਵਰਨਮੈਂਟ ਦੀ ਹੈ, ਉੱਤੇ ਕੰਪਲੇਂਟ ਦ ਦਾਇਰ ਕੀਤੀ ਸੀਗੀ, ਜਿਹਦੀ ਫਿਰ ਇਨਕੁਆਇਰੀ ਡੀਐਸਪੀ ਰੇਂਜ ਟੂ ਸਾਡੇ ਸ਼ਿਵਚੰਦ ਡੀਐਸਪੀ ਹੈਗੇ ਨੇ, ਉਹਨਾਂ ਨੇ ਕੀਤੀ। ਇਨਕੁਆਇਰੀ ਦੌਰਾਨ ਹਾਲਾਤ ਸਹੀ ਪਾਏ ਗਏ ਔਰ ਜਿਹੜਾ ਮੋਹਿਤ ਮਹਾਜਨ ਜਿਹੜਾ ਡੀਲਿੰਗ ਹੈਂਡ ਹੈ, ਇਹਨੂੰ ਅੱਜ ਗ੍ਰਿਫਤਾਰ ਕਰ ਲਿਆ, ਮੁਕੱਦਮਾ ਦਰਜ ਕਰ ਲਿਆ ਸੀ ਔਰ ਕੱਲ੍ਹ ਨੂੰ ਇਹਨੂੰ ਅਦਾਲਤ 'ਚ ਪੇਸ਼ ਕੀਤਾ ਜਾਵੇਗਾ।
ਸਰ, ਇਹ ਉੱਥੇ ਆਪਣੇ ਕਿ ਕਿੰਨੇ ਚਿਰ ਤੋਂ ਉੱਥੇ ਇਹ ਜੌਬ ਕਰ ਰਿਹਾ ਸੀਗਾ, ਡਿਊਟੀ ਸੀਗੀ ਜੀ?
ਇਹ ਕਾਫੀ ਦੇਰ ਦਾ ਲੱਗਾ ਹੋਇਆ, ਬਾਕੀ ਸਾਰਾ ਥੋਰਲੀ ਵੈਰੀਫਿਕੇਸ਼ਨ ਕਰਾਂਗੇ ਕਦੋਂ ਦਾ ਲੱਗਾ ਹੋਇਆ, ਬਾਕੀ ਹੋਰ ਵੀ ਇਹ 'ਚ ਕੋਈ ਇਨਵੋਲਵ ਹੋਇਆ ਉਹਦੇ ਬਾਰੇ ਵੀ ਵੈਰੀਫਾਈ ਕਰਾਂਗੇ।
ਮਾਮਲਾ ਫਿਲਹਾਲ ਇੱਕ ਹੀ ਸਾਹਮਣੇ ਆਇਆ ਜੀ ਇਹਦਾ ਕਿ ਹੋਰ ਵੀ ਹੈਗੇ?
ਅਜੇ ਫਿਲਹਾਲ ਇੱਕ ਹੀ ਅ, ਸਾਹਮਣੇ ਆਇਆ, ਬਾਕੀ ਸਾਰੀ ਹੋਰ ਜਾਂਚ ਕਰਾਂਗੇ।